ਸ਼ਿਕਾਰ ਘਾਟ ਸਾਹਿਬ ਦੀ ਇਮਾਰਤ ਮੈਨੂੰ ਬਹੁਤ ਵਧੀਆ ਲੱਗਦੀ ਹੈਗੀ, ਐਨ ਵਧੀਆ ਚਿੱਟੇ ਪੱਥਰ ਦੀ ਆ। ਐਂ ਆ ਰੋਟੇਸ਼ਨ ਚੱਲਦੀ ਰਹੂਗੀ। ਹੁਣ ਬਲਜਿੰਦਰ ਜਾਊਗੀ ਉਸ ਤੋਂ ਬਾਅਦ, ਹਲਕਾ ਜਾਊਗੀ ਪਿੱਛੇ ਬੈਠਣ।
ਮੈਂ ਨਹੀਂ ਜਾਂਦੀ ਪਿੱਛੇ,
ਮੈਂ ਮੈਂ ਕੱਲ ਪੂਰਾ ਦਿਨ ਬੈਠੀ, ਕੱਲ ਸਾਰਾ।
ਕੱਲ ਸਾਰਾ ਦਿਨ ਆ ਨਾ। ਆ ਖੂਹ ਬਣਿਆ ਹੋਇਆ ਆ ਦੇਖ ਇੱਥੇ, ਆ ਬੈਠਣ ਨੂੰ ਬੜੀ ਵਧੀਆ ਜਗ੍ਹਾ ਬਣੀ ਹੈ। ਦੇਖੋ ਇੱਥੋਂ ਆ ਦੇਖੋ ਪੌੜੀਆਂ ਬਣੀਆਂ ਹੋਈਆਂ ਨੇ, ਉਹ ਥੱਲੇ ਖੂਹ ਬਣਿਆ ਹੋਇਆ ਆ, ਗਰਾਊਂਡ ਜਿਹਾ ਦੇਖੋ ਗੋਦਾਵਰੀ, ਬਾਕੀ ਇੱਧਰ ਪਿੰਡ ਬਣਿਆ ਹੋਇਆ, ਨਾਲ ਹੀ ਮੰਦਿਰ ਆ ਦੇਖੋ। ਹਾਂਜੀ ਪਿੱਛੇ ਆ ਗਿਆ ਸੀ ਹੁਣ, ਸੌਰੀ ਮੈਂ ਅਗਲੀ ਸੀਟ ਤੇ ਆ ਗਿਆ ਸੀਗਾ, ਸੌਰਵ ਹੁਣ ਪਿੱਛੇ ਬੈਠਾ, ਉਹਦੀ ਡਿਊਟੀ ਪਿੱਛੇ ਲੱਗ ਗਈ। ਹੁਣ ਥੋੜੀ ਦੇਰ ਹੁਣ ਐਂ ਆ ਰੋਟੇਸ਼ਨ ਚੱਲਦੀ ਰਹੂਗੀ। ਹੁਣ ਬਲਜਿੰਦਰ ਜਾਊਗੀ ਉਸ ਤੋਂ ਬਾਅਦ, ਹਲਕਾ ਜਾਊਗੀ ਪਿੱਛੇ ਬੈਠਣ।
ਮੈਂ ਨਹੀਂ ਜਾਂਦੀ ਪਿੱਛੇ।
ਮੈਂ ਮੈਂ ਕੱਲ ਪੂਰਾ ਦਿਨ ਬੈਠੀ, ਕੱਲ ਸਾਰਾ ਦਿਨ।
ਕੱਲ ਸਾਰਾ ਦਿਨ ਆ ਨਾ।
ਮੈਂ ਕਿਹਾ ਕਿ ਸਿਰ ਸਾਗਰੀ ਕਰਨਾ।
ਹੁਣ ਅੱਗੇ ਕਿਹੜਾ ਗੁਰਦੁਆਰਾ ਸਾਹਿਬ ਆਊਗਾ ਜੀ?
शिकार घाट साहब।
ਅੱਛਾ ਜੀ, ਸ਼ਿਕਾਰ ਘਾਟ ਹੈ ਜੀ, ਠੀਕ ਹੈ ਜੀ।
हाँ जी, हाँ जी।
ਜਮਾ ਨਾਨਕ ਹੀ ਨਾ ਹੁੰਦੇ ਰਹਿਣਾ।
ਇਹ ਗੁਰਦੁਆਰਾ ਸਾਹਿਬ ਹਾਈਟ ਤੇ ਆ, ਦੇਖੋ ਕਾਫੀ ਨੀਚੇ ਆ ਗਿਆ ਸੀ, ਉਹ ਦੇਖੋ ਥੱਲੇ ਰਹਿ ਗਿਆ। ਗੋਦਾਵਰੀ ਬਹੁਤ ਨੀਚੇ ਰਹੀ, ਦੇਖੋ ਇੱਥੇ ਅਸੀਂ ਹਾਈਟ ਤੇ ਆ ਗਏ।
ਉਹ ਤਾਂ ਨਿਕਲ ਗਿਆ।
ਆ ਗਏ ਜੀ Gurudwara Shikaar Ghat Sahib. ਇੱਥੇ ਅੰਦਰ ਚੱਲ ਕੇ ਦਰਸ਼ਨ ਕਰਦੇ ਆ, ਇਤਿਹਾਸ ਦੱਸਦੇ ਆ ਇੱਥੇ ਦਾ ਕੀ ਆ। ਆ ਪਾਰਕਿੰਗ ਲਈ ਖੁੱਲੀ ਜਗ੍ਹਾ ਇਹ, ਥੋੜੀ ਹਾਈਟ ਤੇ ਆ ਇਹ ਜਗ੍ਹਾ, ਪਹਾੜੀ ਦੇ ਉੱਪਰ ਆ, ਥੋੜੀ ਛੋਟੀ ਜਿਹੀ, ਜਿਵੇਂ ਆਪਾਂ ਕਹਿ ਦਈਏ ਜ਼ਿਆਦਾ ਉੱਚੀ ਨਹੀਂ ਹੈਗੀ ਪਹਾੜੀ। ਸਰੋਵਰ ਤੇ ਚੱਲੀਏ ਪਹਿਲਾਂ, ਸਰੋਵਰ ਤੇ ਹੈਂ, ਸਰੋਵਰ ਤੇ ਚੱਲੀਏ ਪਹਿਲਾਂ।
ਉਹ ਸੀਗਾ ਮੂਲਾ ਖੱਤਰੀ ਦਾ ਕੀਤਾ।
ਹੂੰ
ਗੁਰੂ ਨਾਨਕ ਦੇਵ ਜੀ ਵੇਲੇ ਸੀਗਾ ਮੂਲਾ ਖੱਤਰੀ, ਜਿਹਨੂੰ ਸ਼ਰਾਪ ਮਿਲਿਆ ਸੀਗਾ, ਤੇ ਫਿਰ ਉਹ ਖਰਗੋਸ਼ ਦੀ ਜੂਨ ਪੈ ਗਿਆ ਸੀਗਾ। ਤੇ ਫਿਰ ਗੁਰੂ ਜੀ ਨੇ ਕਿਹਾ ਸੀ ਉਦੋਂ ਵੀ ਗੁਰੂ ਅੰਗਦ ਦੇਵ ਜੀ ਨੇ ਤੇਰਾ ਜਿਹੜਾ ਆਧਾਰ ਆ ਅਸੀਂ ਉਹ ਦਸਵੇਂ ਜਾਮੇ 'ਚ ਕਰਾਂਗੇ। ਫਿਰ ਦਸਵੇਂ ਜਾਮੇ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਉਹਨੂੰ ਜੂਨੀ ਨੂੰ ਖਤਮ ਕੀਤਾ ਸੀ, ਖਰਗੋਸ਼ ਦੀ ਨੂੰ।
ਹਾਂਜੀ, Gurudwara Shikaar Ghat Sahib ਦੀ ਇਮਾਰਤ ਮੈਨੂੰ ਬਹੁਤ ਵਧੀਆ ਲੱਗਦੀ ਹੈਗੀ, ਐਨ ਵਧੀਆ ਚਿੱਟੇ ਪੱਥਰ ਦੀ ਆ, ਜਿਵੇਂ ਸੰਗਮਰਮਰ ਟਾਈਪ ਆ, ਵਾਈਟ ਪੱਥਰ ਦੀ ਬਣੀ ਹੋਈ ਆ ਸਾਰੀ। ਦੇਖੋ ਬਹੁਤ ਵਧੀਆ ਇਮਾਰਤ ਆ। ਇੱਧਰ ਪਿੱਛੇ ਜਾ ਕੇ ਦੇਖੋ ਸਾਹਮਣੇ ਸਰੋਵਰ ਆ, ਬਹੁਤ ਖੁੱਲੀ ਜਗ੍ਹਾ ਨਾਲੇ ਇੱਥੇ। ਆਜੋ ਅੰਦਰ ਚੱਲ ਕੇ ਦਰਸ਼ਨ ਕਰਦੇ ਆ।
ਹੈ ਜੀ ਸਥਾਨ Gurudwara Shikaar Ghat Sahib ਸਿਆਲਕੋਟ ਦਾ ਵਸਨੀਕ ਭਾਈ ਮੂਲਾ ਖੱਤਰੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੇਵਾਦਾਰ ਸੀ।
ਸੰਗਤ ਬਹੁਤ ਆਈ ਆ।
ਬਹੁਤ ਸਮਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਲ ਰਹਿੰਦਾ ਸੀ ਤੇ ਚਰਨ ਬੰਦਗੀ ਕਰਦਾ ਸੀ।
ਬਹੁਤ ਵਧੀਆ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੋਈ ਹੈ ਜੀ ਇੱਥੇ ਦੀ। ਹਾਂਜੀ ਸਰੋਵਰ ਤੇ ਚੱਲੇ ਆ ਜੀ ਅਸੀਂ। ਮਾਇਰਾ ਇਸ਼ਨਾਨ ਕਰ ਰਹੀ ਹੈ ਜੀ, ਅਸੀਂ ਪੰਜ ਇਸ਼ਨਾਨਾਂ ਕਰ ਲਾਂਗੇ ਇੱਥੇ। ਆਹ ਦੇਖੋ ਇਸ਼ਨਾਨ ਕਰ ਰਹੀ ਆ ਮਾਇਰਾ ਇੱਥੇ।
ਪਾਪਾ ਜੀ
ਹਾਂਜੀ, ਲਾਸਟ ਟਾਈਮ ਜਦੋਂ ਅਸੀਂ ਇੱਥੇ ਆਏ ਸੀਗੇ ਨਾ Gurudwara Shikaar Ghat Sahib, ਅਸੀਂ ਚਾਹ ਨਾਲ ਪਕੌੜੇ ਖਾਦੇ ਸੀ, ਬਹੁਤ ਟੇਸਟੀ ਮਿਲਦੇ ਆ, ਚਾਹ ਵੀ ਟੇਸਟੀ ਮਿਲਦੀ ਆ।
ਮੈਂ ਵੀ ਖਾਧੇ ਪਕੌੜੇ ਖਾਧੇ।
ਤੇ ਉੱਥੇ ਹੁਣ ਜਾ ਕੇ ਆਉਣੇ, ਇਹਨਾਂ ਨੂੰ ਸਾਰਿਆਂ ਉਹਨਾਂ ਨੂੰ ਵੀ ਖਾ ਕੇ ਲਿਆਉਣੇ ਪਕੌੜੇ। ਚਾਹ ਨਾਲ ਪਕੌੜੇ ਖਾ ਕੇ ਆਈਏ, ਚਲੋ ਚਾਹ ਨਾਲ ਪਕੌੜੇ ਖਾਣ ਚੱਲੀਏ।
ਇਹ ਨਹੀਂ ਯਾਰ ਖਾਧੇ ਨਹੀਂ।
ਗੰਨੇ ਦਾ ਰਸ
ਗੰਨੇ ਦਾ ਰਸ, ਤੈਨੂੰ ਗੰਨੇ ਦਾ ਰਸ ਪਿਆ ਦਾਂਗੇ।
मैंने भी गन्ने का रस ही पीना है।
ਠੀਕ ਆ, ਤੈਨੂੰ ਪਿਆਉਣਾ ਗੰਨੇ ਦਾ ਜੂਸ ਪਿਆਉਣੇ ਹੈਗਾ। ਉਹ ਦੇਖ, ਇਹਨਾਂ ਨੇ ਮੇਰੀ ਗੱਲ ਚੱਕ ਲਈ, ਕਹਿੰਦੇ ਵੀ ਤੁਸੀਂ ਫੁਲਕੇ ਘੱਟ ਖਾਦੇ ਆ, ਕਹਿੰਦੇ ਪਕੌੜੇ ਕਿਤੇ ਹਲਕੇ ਹੁੰਦੇ ਹੈਗੇ, ਪਕੌੜੇ ਤਾਂ ਹੋਰ ਭਾਰੀ ਹੁੰਦੇ ਨੇਗੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਜਗ੍ਹਾ ਰੱਖ ਲਈ ਐ, ਸਮਝ ਲਓ ਵੀ ਪਕੌੜਿਆਂ ਵਾਸਤੇ ਜਗ੍ਹਾ ਰੱਖ ਲਈ। ਆਹ ਦੇਖੋ, ਬਹੁਤ ਵਧੀਆ ਇੱਥੇ ਦੁਕਾਨਾਂ, ਹੋਟਲ ਬਣੇ ਹੋਏ ਨੇਗੇ, ਚਾਹ ਰਸ ਜੋ ਮਰਜ਼ੀ ਪੀਓ, ਗੰਨੇ ਦਾ ਜੂਸ ਪੀਣਗੇ। ਆ ਦੇਖੋ, ਮਹਾਂਵੀਰ ਵੀ ਪੀਓ ਗੰਨੇ ਦਾ ਜੂਸ, ਸਾਰੇ ਜਾਣੇ।
पापा वो भी ले लो।
ਪਾਪੜ ਲੈਣੇ ਲੈਣੇ, ਚਲੋ ਤੁਸੀਂ ਪੀਣਾ ਗੰਨੇ ਦਾ ਜੂਸ?
हाँ जी।
ਪੀਣਾ
ਪੀਣਾ ਜੂਸ?
ਗੰਨੇ ਦਾ ਜੂਸ?
ਚਾਹ ਪੀਣੀ ਆ? ਚਾਹ ਨਹੀਂ ਪੀਣੀ? ਚਾਹ
ਆ ਪਾਪੜ ਇੱਥੇ ਮਹਿੰਗਾ ਵੇਖ ਲਓ, ਜਿਹੜੇ ਆਪਣੇ ਪਿੰਡਾਂ 'ਚ ਹੁੰਦੇ ਆਮ, ਇੱਥੇ ਵੀਹ ਰੁਪਏ ਦਾ ਇੱਕ ਪਾਪੜ। ਸਿੰਪਲ ਦੇ ਦਿਓ, ਕੁਛ ਨਾ ਲਾਇਓ ਉੱਤੇ, ਕੱਲਾ ਮਸਾਲਾ ਪਾਇਓ, ਆ ਚਟਨੀ ਸੌਸ ਨਾ ਪਾਇਓ ਉੱਪਰ। ਹਾਂ, ਇੱਕ ਦੇ ਉੱਤੇ ਪਾ ਦਿਓ, ਇੱਕ ਦੇ ਉੱਪਰ ਨਾ ਪਾਇਓ। ਹਾਂਜੀ ਹਾਂ, ਮਸਾਲਾ ਪਾ ਦਿਓ ਇੱਕ ਤੇ। ਤੇ ਗੰਨੇ ਦਾ ਜੂਸ ਪੀਵਾਂਗੇ ਤੇ ਨਾਰੀਅਲ ਪੀਊ ਇੱਕ ਜਾਣਾ। ਬਾਕੀ ਜਿਹਨੇ ਚਾਹ ਪੀਣੀ ਉਹ ਚਾਹ ਪੀ ਲੂਗਾ ਇੱਥੇ।
ਚਾਹ ਆਪਾਂ ਨੂੰ ਪੀਣੀ
ਇੱਥੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਪਿੰਡ ਵੀ ਹੈ ਜੀ ਵਸਿਆ ਹੋਇਆ, ਉਹ ਦਿਖਾਉਂਦੇ ਤੁਹਾਨੂੰ। ਇੱਥੋਂ ਵਿਊ ਬੜਾ ਵਧੀਆ ਲੱਗਦਾ, ਨਾਲ ਸਾਈਡ ਤੇ ਆਪਣੇ ਨਦੀ, ਉਹ ਦੇਖੋ ਨਦੀ ਜਾ ਰਹੀ ਹੈ ਨਾ ਗੋਦਾਵਰੀ, ਬਹੁਤ ਵਧੀਆ ਵਿਊ ਹੈ ਇੱਥੋਂ।
ਥੱਲੇ। ਹਾਂਜੀ ਹਾਂਜੀ,
ਇੱਥੇ ਬੈਠਣ ਨੂੰ ਬੜੀ ਵਧੀਆ ਜਗ੍ਹਾ ਬਣੀ ਹੋਈ ਹੈ ਪੌੜੀਆਂ ਉੱਤਰ ਕੇ। ਲਾਸਟ ਟਾਈਮ ਸਾਨੂੰ ਪਿੰਡ ਦੀਆਂ ਲੇਡੀਜ਼ ਮਿਲੀਆਂ ਸੀ, ਬੜੀਆਂ ਵਧੀਆ ਗੱਲਾਂ ਕੀਤੀਆਂ ਉਹਨਾਂ ਨੇ। ਉਸ ਟਾਈਮ ਚੈਨਲ ਤੇ ਅਸੀਂ ਵਲੌਗ ਪਾਉਂਦੇ ਨਹੀਂ ਹੁੰਦੇ ਸੀਗੇ, ਨਹੀਂ ਤਾਂ ਅਸੀਂ ਮੌਕਾ ਜਾਣ ਨਹੀਂ ਦਿੰਦੇ ਸੀ।
ਤੁਹਾਨੂੰ ਜ਼ਰੂਰ ਸੁਣਾਉਂਦੇ, ਸ਼ੇਅਰ ਕਰਦੇ।
ਹਾਂ, ਗੱਲਾਂ ਬਾਤਾਂ ਦਾ ਉਹਨਾਂ ਨਾਲ ਬੜੀਆਂ ਵਧੀਆ ਗੱਲਾਂ ਕੀਤੀਆਂ ਉਹਨਾਂ ਨੇ।
ਅੱਛਾ,
ਹਿੰਦੀ ਦੀ ਪ੍ਰੋਬਲਮ ਸੀਗੀ ਕਿਉਂਕਿ ਪਿੰਡਾਂ 'ਚ ਜ਼ਿਆਦਾ ਪ੍ਰੋਬਲਮ ਆ, ਮਰਾਠੀ ਜ਼ਿਆਦਾ ਚੱਲਦੀ ਆ। ਆਹ ਦੇਖ, ਆਹ ਖੂਹ ਬਣਿਆ ਹੋਇਆ, ਆਹ ਦੇਖ ਇੱਥੇ ਆ ਬੈਠਣ ਨੂੰ ਬੜੀ ਵਧੀਆ ਜਗ੍ਹਾ ਬਣੀ ਹੈ। ਦੇਖੋ ਇੱਥੋਂ, ਆਹ ਦੇਖੋ ਪੌੜੀਆਂ ਬਣੀਆਂ ਹੋਈਆਂ ਨੇ, ਉਹ ਥੱਲੇ ਖੂਹ ਬਣਿਆ ਹੋਇਆ, ਆਹ ਗਰਾਊਂਡ ਜਿਹਾ ਦੇਖੋ ਗੋਦਾਵਰੀ, ਬਾਕੀ ਇੱਧਰ ਪਿੰਡ ਬਣਿਆ ਹੋਇਆ, ਨਾਲ ਹੀ ਮੰਦਿਰ ਆ ਦੇਖੋ। ਹੁਣ ਤਾਂ ਕਾਫੀ ਕੁਝ ਚੇਂਜ ਹੋ ਗਿਆ ਇੱਥੇ ਸਾਰਾ, ਦੋ ਸਾਲਾਂ 'ਚ ਹੀ ਚੇਂਜ ਹੋ ਗਿਆ।
ਨਾ ਵਧੀਆ ਨਾ ਇੱਥੇ।
ਆਹ ਦੁਕਾਨ ਵੀ ਇੰਨੀਆਂ ਵੱਡੀਆਂ ਦੁਕਾਨਾਂ ਨਹੀਂ ਸੀਗੀਆਂ ਇਹ ਪਹਿਲਾਂ, ਚਾਹ ਵਾਲੀਆਂ ਛੋਟੀਆਂ ਜਿਹੀਆਂ ਹੁੰਦੀਆਂ ਸੀ, ਖੋਖਾ ਟਾਈਪ।
ਅੱਛਾ ਜੀ।
ਹੁਣ ਤਾਂ ਵਧੀਆ ਸ਼ੈੱਡ ਸ਼ੁੱਡ ਪਾਤੇ ਇਹਨਾਂ ਨੇ।
ਹੂੰ, ਉਹ ਗੁਰਦੁਆਰਾ ਸਾਹਿਬ ਆਪਾਂ ਹੋ ਕੇ ਆਏ ਨਾ ਉੱਥੇ,
ਆਹ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਗਈ ਹੈ। ਹਾਂ, ਉੱਥੇ ਹੋ ਕੇ ਆਏ ਹੋਵਾਂਗੇ ਆਪਾਂ ਪੱਕਾ।
ਕਿਉਂਕਿ ਉਹ ਉਹਦੇ ਬੈਕ ਸਾਈਡ ਹੀ ਹੈ ਨਾ। ਹਾਂ, ਲੰਗਰ ਛਕ ਕੇ ਆਏ ਸੀ।
ਹਾਂ, ਉੱਥੇ ਜਿੱਥੇ ਹੁਣ ਆਪਾਂ ਲੰਗਰ ਛਕ ਕੇ ਆਏ ਸੀ, ਉਹੀ ਗੁਰਦੁਆਰਾ ਸਾਹਿਬ ਆ ਇਹ।
ਅੱਛਾ,
ਹਾਂਜੀ, ਉਹ ਮਾਤਾ ਸਾਹਿਬ ਦੇਵਾ ਜੀ ਦਾ ਗੁਰਦੁਆਰਾ ਜਿਹੜਾ ਪਿੱਛੇ ਅਸੀਂ ਦਰਸ਼ਨ ਕਰਕੇ ਆਏ ਸੀਗੇ, ਉਹ ਦਿਖਦਾ ਇੱਥੋਂ ਦੇਖੋ। ਚਲੋ ਬਣ ਗਿਆ ਉਹ ਜੂਸ ਆਪਣਾ, ਹਨਾ? ਕਿਤੇ ਆਪਣਾ ਹੀ ਨਾ ਜੂਸ ਬਣ ਜੇ ਕਿਤੇ ਉੱਥੇ ਜਾਂਦੇ ਜਾਂਦੇ।
ਹੋਰ
ਮਸਤ ਹੋ ਗਏ ਸਾਰੇ ਜਣੇ, ਲੱਗੇ ਪਏ ਨੇ ਖਾਣ ਪੀਣ ਤੇ ਪੂਰੇ। ਪਕੌੜੇ ਤਾਂ ਨਿਬੇੜ ਵੀ ਦਿੱਤੇ ਇਹਨਾਂ ਨੇ। ਨਹੀਂ, ਪਕੌੜੇ ਨਿਬੇੜ ਵੀ ਦਿੱਤੇ ਹੈ।
ਉਹਨੇ ਖਾਧਾ ਨਹੀਂ।
ਮੰਗਿਆ ਤਾਂ ਐ ਸੀ, ਖਾਧਾ ਹੈ ਨਹੀਂਗਾ।
ਆਪਣੇ ਪੰਜਾਬ ਨਾਲੋਂ ਚੇਂਜ ਚੇਂਜ ਆ ਥੋੜਾ ਟੇਸਟ ਇੱਥੇ ਗੰਨੇ ਦਾ ਨਾ।
ਜ਼ਿਆਦਾ ਬਰਫ਼ ਵੀ ਨਹੀਂ ਪਾਈ ਵੈਸੇ।
ਨਹੀਂ, ਟੇਸਟ ਵੀ ਥੋੜਾ ਗੰਨੇ ਦਾ ਸਵਾਦ ਦਾ ਥੋੜਾ ਫਰਕ ਆ।
ਹਾਂਜੀ।
ਜਿਵੇਂ ਪਿਓਰ ਜਾਂਦਾ ਨਾ, ਐਂ ਜਿਹਾ ਲੱਗੀ ਜਾਂਦਾ, ਪਤਾ ਨਹੀਂ ਕਿਉਂ, ਪਤਾ ਨਹੀਂ ਵਹਿਮ ਹੋ ਜਾਂਦਾ ਆਪਾਂ ਨੂੰ।
ਹਾਂ ਹਾਂ, ਸਹੀ ਗੱਲ ਹੈ।
ਸਪਰੇਅ ਵਗੈਰਾ ਇੱਧਰ ਹੈ ਨਾ ਜ਼ਿਆਦਾ। ਦੇਖੋ ਪੋਰੀ ਗੰਨੇ ਦੀ ਛੋਟੀ ਛੋਟੀ ਪੋਰੀ ਆ, ਆਪਣੇ ਕੋਲ ਨਹੀਂ ਐਡੀਆਂ ਐਡੀਆਂ ਪੋਰੀਆਂ ਨਹੀਂ ਹੈਗੀਆਂ ਬਾਹਲੀਆਂ ਵੱਡੀਆਂ। ਇਹ ਹੱਥ ਹੱਥ ਦੀ ਮਸਾਂ ਪੋਰੀ ਇੱਕ, ਦੇਖੋ ਛੋਟੀਆਂ ਹੀ ਨੇ।
ਹਾਂ। ਹੂੰ।
ਹਾਂਜੀ, ਹੁਣ ਅੱਗੇ ਯਾਤਰਾ ਸ਼ੁਰੂ ਕਰ ਰਹੇ ਹਾਂ ਜੀ। ਅੱਗੇ ਦੇਖੋ ਕਿਹੜੇ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਨੇ ਇਹ। ਇਹ ਗੋਦਾਵਰੀ ਨਦੀ ਦਾ ਵਿਊ ਦੇਖੋ ਕਿੰਨਾ ਵਧੀਆ ਲੱਗਦਾ ਇੱਥੋਂ।
गोदावरी बूढ़ी गंगा।
ਆਹ ਪੁਲ ਬਣਿਆ ਹੋਇਆ ਇਹਦੇ ਉੱਪਰ, ਪੁਲ ਦੇ ਉੱਪਰ ਦੀ ਗੱਡੀ ਜਾ ਰਹੀ ਹੈ ਹੁਣ।
ये गोद- ये गंगा से भी पुरानी है।
ਸੁਰੇਸ਼ ਜੀ, ਹੁਣ ਗੁਰਦੁਆਰਾ ਕਿਹੜਾ ਹੋਊਗਾ ਜੀ?
हाँ, संगत साहब।
ਸੰਗਤ ਸਾਹਿਬ।
हाँ जी, हाँ जी।
ਕਿੰਨਾ ਦੂਰ ਰਹਿ ਗਿਆ ਜੀ?
पाँच तीन किलोमीटर है।
ਠੀਕ ਹੈ ਜੀ। ਬੋਲ ਵੀ ਲੈਂਦੇ ਪੂਰੀ ਵਧੀਆ ਹੈ।
थोड़ी थोड़ी।
ਹਾਂ ਚਲੋ ਬਹੁਤ ਵਧੀਆ, ਭਾਸ਼ਾ ਦਾ ਗਿਆਨ ਹੋਣਾ ਚਾਹੀਦਾ ਹਰੇਕ ਦਾ ਥੋੜਾ ਥੋੜਾ।
ज्यादा पाजी इधर इधरले पासे ज्यादा मराठी चलती है ना पाजी।
ਅੱਛਾ ਜੀ।
हाँ जी, ये जो इधरले ये बंदे हैं ना, सारे मराठी है।
ਹਾਂ ਠੀਕ ਆ। ਸਾਰੇ ਜਣੇ ਸੌਂ ਗਏ, ਹਲਕਾ ਸੁੱਤੀ ਪਈ ਹੈ, ਬਲਜਿੰਦਰ ਵੀ ਸੁੱਤੀ ਪਈ ਹੈ। ਦੇਖੋ ਪਿੱਛੇ ਵੀ ਬੁਰੇ ਹਾਲ ਹੀ ਨੇ ਸਾਰਿਆਂ ਦੇ, ਲੁੜਕੇ ਪਏ ਨੇ। ਆ ਦੇਖੋ ਛੋਟੇ ਵੱਡੇ ਸਭ। ਬਸ ਪਹੁੰਚ ਗਏ, ਉੱਠੋ ਹੁਣ, ਗੁਰਦੁਆਰਾ ਸਾਹਿਬ ਆ ਗਿਆ ਅੱਗੇ। ਲਓ ਜੀ, ਆ ਪਹੁੰਚ ਗਏ ਜੀ ਗੁਰਦੁਆਰਾ ਸੰਗਤ ਸਾਹਿਬ।
संगत साहब।
ਗੁਰਦੁਆਰਾ ਸੰਗਤ ਸਾਹਿਬ ਪਹੁੰਚ ਗਏ ਜੀ, ਸ਼ਹਿਰ ਦੇ ਵਿੱਚ ਹੀ ਹੈ ਇਹ। ਲਓ ਜੀ, ਸਾਹਮਣੇ ਜਾ ਕੇ ਉੱਪਰ ਜਾ ਕੇ ਗੁਰਦੁਆਰਾ ਸਾਹਿਬ ਇੱਧਰ ਦੇਖੋ। ਜਾਂਦੇ ਉੱਪਰ, ਹੱਥ ਧੋ ਕੇ ਪਹਿਲਾਂ ਜਲ ਛਕ ਲਈਏ, ਪਿਆਸ ਲੱਗਿਆ ਜੀ ਬੰਦਿਆਂ ਨੂੰ। ਆਹ ਇਤਿਹਾਸ ਲਿਖਿਆ ਹੋਇਆ ਜੀ, ਮੈਂ ਪੜ੍ਹ ਕੇ ਸੁਣਾ ਦਿੰਦਾ ਇੱਥੇ। ਗੁਰਦੁਆਰਾ ਸੰਗਤ ਸਾਹਿਬ Nanded ਜੀ ਦੇ ਬ੍ਰਹਮਪੁਰੀ ਮੁਹੱਲੇ ਵਿੱਚ ਗੋਦਾਵਰੀ ਦੇ ਕੰਢੇ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਹੀਰਾ ਘਾਟ ਦੇ ਅਸਥਾਨ ਤੋਂ ਜਦ Nanded ਆਏ ਤਾਂ ਪਹਿਲਾਂ ਸੰਗਤ ਸਾਹਿਬ ਦੇ ਸਥਾਨ ਨੂੰ ਹੀ ਭਾਗ ਲਾਏ। ਨਗਰ ਨਿਵਾਸੀ ਸੰਗਤਾਂ ਆ ਕੇ ਗੁਰੂ ਜੀ ਦੀ ਸੰਗਤ ਕਰਦੀਆਂ ਅਤੇ ਕਥਾ ਵਾਰਤਾ ਸੁਣ ਕੇ ਨਿਹਾਲ ਹੁੰਦੀਆਂ। ਪੰਜਾਬ ਤੋਂ ਗੁਰੂ ਜੀ ਨਾਲ ਆਈਆਂ ਫੌਜਾਂ ਗੁਰੂ ਜੀ ਪਾਸੋਂ ਆਪਣੀ ਤਨਖਾਹ ਦੀ ਮੰਗ ਕਰ ਰਹੀਆਂ ਸੀ ਤੇ ਸੋ ਗੁਰੂ ਜੀ ਨੇ ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ ਦੇ ਸਥਾਨ ਤੋਂ ਮੰਗਵਾਈ ਭਾਰੀ ਰਕਮ ਸੰਗਤ ਸਾਹਿਬ ਵਿਖੇ ਢਾਲਾਂ ਦੇ ਹਿਸਾਬ ਨਾਲ ਖਾਲਸਾਈ ਅਤੇ ਸ਼ਾਹੀ ਫੌਜ ਵਿੱਚ ਵਰਤਾਈ। ਮਤਲਬ ਢਾਲ ਭਰ ਭਰ ਕੇ, ਜਿਹੜੀ ਆਪਣੀ ਢਾਲ ਹੁੰਦੀ ਸੀ ਤਲਵਾਰ ਦੇ ਨਾਲ, ਉਹ ਭਰ ਭਰ ਕੇ ਦਿੱਤੀਆਂ ਸੀਗੀਆਂ ਫੌਜ ਨੂੰ। ਚਲੋ ਜੀ, ਹੁਣ ਇੱਥੇ ਹੱਥ ਪੈਰ ਸਾਫ਼ ਕਰਕੇ ਦਰਸ਼ਨ ਕਰਕੇ ਆਉਂਦੇ ਹਾਂ ਉੱਪਰ ਚੱਲ ਕੇ। ਜੀ ਕੀ ਫਤਿਹ।
ਫਤਿਹ। ਇਹ ਪਾਵਨ ਐਤ ਜਾਓ ਸਿੰਘਾਂ ਨੂੰ ਨਾਲ ਲੈ ਕੇ ਉਸੇ ਸਥਾਨ ਤੇ ਜਿੱਥੇ ਅੱਜ ਗੁਰਦੁਆਰਾ ਮਾਲਟੇਕੜੀ ਸਾਹਿਬ ਜੀ ਹਾਂ। ਸਾਡੇ ਪਹਿਲੇ ਜਾਮੇ ਦਾ ਗੁਪਤ ਖਜ਼ਾਨਾ ਦੱਬਿਆ ਹੋਇਆ ਹੈ, ਉਹ ਖਜ਼ਾਨਾ ਕੱਢਿਆ। ਸਿੱਖ ਫੌਜਾਂ ਸੰਗਤਾਂ ਨੇ ਆਪਣੇ ਡੇਰੇ ਲਗਾਏ, ਜਿਸ ਕਰਕੇ ਇਸ ਇਤਿਹਾਸਕ ਸਥਾਨ ਦਾ।
ਗੁਰਦੁਆਰਾ ਸਾਹਿਬ ਦੇ ਬਾਹਰ ਆਹ ਦੁਕਾਨਾਂ ਨੇਗੀਆਂ। ਜਾਮਣ ਡੇਢ ਸੌ ਰੁਪਏ ਕਿੱਲੋ, ਆਹ ਦੋ ਸੌ ਰੁਪਏ ਦੀ ਟੋਕਰੀ ਹੈਗੀ ਪੂਰੀ ਕੇਲਿਆਂ ਦੀ ਇੱਕ।
ਬਾਕੀ ਛੱਲੀਆਂ ਆ, ਛੋਲੇ ਵਗੈਰਾ, ਆਈਸਕ੍ਰੀਮ, ਬੱਚੇ ਆਈਸਕ੍ਰੀਮ ਖਾਣ ਲੱਗ ਗਏ ਇੱਥੇ ਹੁਣ। ਅਸੀਂ ਜਵਾਕ ਛੱਲੀ ਖਾਣ ਲੱਗ ਗਏ ਥੋੜੇ ਕੇਲੇ। ਸੌਰਵ, ਕੇਲਾ ਖਾ, ਚੱਕ ਕਿਆ।
ਕੁਲਫੀ ਖਾ ਲਈ, ਪਾਣੀ ਪੀ ਲਿਆ, ਢਿੱਡ ਭਰਿਆ ਪਿਆ।
ਚਲੋ ਚਲੋ ਚਲੋ, ਛੇਤੀ ਛੇਤੀ ਖਾਓ, ਹੱਥ ਪੈਰ ਬਚਾ ਕੇ ਛੱਲੀਆਂ ਤੋਂ।